ਹਾਂਜੀ, ਵਾਹਿਗੁਰੂ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਾਡੇ ਚੈਨਲ ਤੇ ਸਵਾਗਤ ਹੈ ਜੀ ਸਾਰੇ ਭੈਣ ਭਰਾਵਾਂ ਦਾ ਜੀ। ਤੇ ਆਪਾਂ ਬਣਾਉਣ ਲੱਗੇ ਕਰੇਲੇ ਦੀ ਸਬਜ਼ੀ। ਪਿਆਜ਼ ਕੱਟੇ ਨੇ ਆਪਾਂ, ਲਏ ਨੇ ਕਰੇਲੇ ਆ। ਨਮਕ ਮਿਰਚ ਮਸਾਲੇ ਪਾਵਾਂਗੇ ਨਾਲ ਦੀ ਨਾਲ। ਕੜਾਹੀ ਆਪਣੀ ਗਰਮ ਹੋ ਚੁੱਕੀ ਹੈ, ਆਪਾਂ ਪਾਵਾਂਗੇ ਸਰ੍ਹੋਂ ਦਾ ਤੇਲ ਜੀ। ਪਹਿਲਾਂ ਆਪਾਂ ਕਰੇਲਿਆਂ ਨੂੰ ਕਰ ਲਾਂਗੇ ਫਰਾਈ। ਆਪਾਂ ਜੀ ਇੱਕ ਕੜਛੀ ਪਾ ਰਹੇ ਹਾਂ ਤੇਲ ਦੀ। ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰ ਲਾਂਗੇ। ਹਾਂਜੀ, ਕਰੇਲੇ ਆਪਾਂ ਨੇ ਪਾ ਲਏ ਕੜਾਹੀ ਦੇ ਵਿੱਚ। ਛੇ ਸੱਤ ਕੇ ਕਰੇਲੇ ਸੀਗੇ ਜੀ, ਦੋ ਤਿੰਨ ਵੱਡੇ ਸੀ, ਦੋ ਤਿੰਨ ਛੋਟੇ ਸੀ। ਘਰ ਦੀ ਸਬਜ਼ੀ ਚਾਹੇ ਥੋੜ੍ਹੀ ਹੋਵੇ, ਪਰ ਘਰ ਦੀ ਸਬਜ਼ੀ ਦੀ ਮੌਜ ਬਹੁਤ ਆ, ਬਰਕਤ ਵੀ ਬਹੁਤ ਰਹਿੰਦੀ। ਆਪਾਂ ਪਹਿਲਾਂ ਥੋੜ੍ਹਾ ਜਿਹਾ ਜੀ ਇਹਨਾਂ ਨੂੰ ਦੋ ਕੁ ਮਿੰਟ ਤੇਲ ਦੇ ਵਿੱਚ ਫਰਾਈ ਜੇ ਕਰ ਲਾਂਗੇ, ਮਾੜੇ ਜਿਹੇ ਤਲ ਲਾਂਗੇ, ਫਿਰ ਆਪਾਂ ਬਾਅਦ ਦੇ ਵਿੱਚ ਪਿਆਜ਼ਾਂ ਨੂੰ ਭੁੰਨਾਂਗੇ। ਜਿਹੜੇ ਭੈਣ ਭਰਾ ਜੀ ਆਪਣੇ ਨਾਲ ਜੁੜੇ ਹੋਏ ਨੇ, ਡੇਲੀ ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਅਤੇ ਸਾਡੀ ਸਪੋਰਟ ਕਰੋ ਜੀ, ਸਾਨੂੰ ਸਪੋਰਟ ਦੀ ਲੋੜ ਆ ਜੀ। ਆਪਣੇ ਵਿਊ ਵੀ ਬਹੁਤ ਘੱਟ ਆਉਂਦੇ ਨੇ ਜੀ। ਅਤੇ ਆਪਣੀ ਵੀਡੀਓ ਨੂੰ ਜੀ ਵੱਧ ਤੋਂ ਵੱਧ ਲਾਇਕ ਸ਼ੇਅਰ ਕਰਿਆ ਕਰੋ ਜੀ, ਆਪਣੇ ਭੈਣ ਭਰਾਵਾਂ ਅਤੇ ਰਿਸ਼ਤੇਦਾਰਾਂ ਦੇ ਵਿੱਚ ਸ਼ੇਅਰ ਕਰ ਦਿਆ ਕਰੋ ਜੀ। ਅਤੇ ਜਿਹੜੇ ਆਪਣੇ ਚੈਨਲ 'ਤੇ ਪਹਿਲੀ ਵਾਰੀ ਆਏ ਨੇ ਜੀ, ਫਸਟ ਟਾਈਮ ਆਪਣੀ ਵੀਡੀਓ ਦੇਖ ਰਹੇ ਨੇ ਜੀ, ਉਹ ਵੀ ਆਪਣੇ ਚੈਨਲ ਨੂੰ ਜੀ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ। ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ ਜਿਹੜੇ ਆਪਣੇ ਵੀਡੀਓ ਦੇਖਦੇ ਨੇ, ਜਿਹੜੇ ਭੈਣ ਭਰਾ ਆਪਾਂ ਜੁੜੇ ਹੋਏ ਆ ਜੀ, ਜਿਹੜੀਆਂ ਭੈਣਾਂ ਵੀਰ ਡੇਲੀ ਸੋਹਣੇ ਸੋਹਣੇ ਕਮੈਂਟ ਕਰਦੇ ਨੇ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ ਆਪਾਂ ਨੂੰ ਸਪੋਰਟ ਕਰਨ ਲਈ। ਬਸ ਦੋ ਕੁ ਮਿੰਟ ਆਪਾਂ ਇਹਨਾਂ ਨੂੰ ਹੋਰ ਤੇਲ ਦੇ ਵਿੱਚ ਫਰਾਈ ਕਰ ਲਾਂਗੇ। ਗੈਸ ਜੀ ਆਪਣਾ ਪਹਿਲਾਂ ਸਿਮ ਸੀ, ਹੁਣ ਆਪਾਂ ਫੁੱਲ ਤੇ ਕਰਤਾ। ਹਾਂਜੀ, ਦੋ ਕੁ ਮਿੰਟ ਹੋ ਗਏ ਨੇ ਦੋ ਹੁਣ ਆਪਾਂ ਗੈਸ ਨੂੰ ਫੇਰ ਸਿਮ ਕਰਤਾ, ਨਹੀਂ ਜਲ ਜਾਣਗੇ ਕਰੇਲੇ, ਥੋੜ੍ਹੇ ਨੇ। ਪਹਿਲਾਂ ਜੀ ਕਰੇਲੇ ਬਹੁਤ ਵਧੀਆ ਲੱਗਦੇ ਸੀ, ਫਿਰ ਵਿੱਚ ਜੇ ਜਦੋਂ ਜ਼ਿਆਦਾ ਮੀਂਹ ਪੈਣ ਲੱਗ ਗਏ ਸੀ, ਉਹਦੇ ਨਾਲ ਕਰੇਲੇ ਵਿੱਚੋਂ ਕਾਣੇ ਹੋਣ ਲੱਗ ਗਏ ਸੀ, ਜਦੋਂ ਆਪਾਂ ਕਈ ਵਾਰੀ ਤੋੜ ਕੇ ਸਿੱਟੇ ਨੇ। ਹੁਣ ਫੇਰ ਬਹੁਤ ਵਧੀਆ ਕਰੇਲੇ ਲੱਗਦੇ ਨੇ ਜੀ, ਹੁਣ ਬਿਲਕੁਲ ਵੀ ਕਾਣੇ ਨਹੀਂ ਹੁੰਦੇ ਹੈਗੇ। ਅਤੇ ਆਪਾਂ ਘਰੇ ਬੀਜਦੇ ਸਬਜ਼ੀ, ਬਿਲਕੁਲ ਕੋਈ ਵੀ ਆਪਾਂ ਸਪਰੇਅ ਵਗੈਰਾ ਨਹੀਂ ਕਰਦੇ ਹੈਗੇ ਜੀ। ਅਤੇ ਹੁਣ ਬਹੁਤ ਵਧੀਆ ਕਰੇਲੇ ਲੱਗਦੇ ਨੇ ਜੀ। ਜਿੰਨੇ ਕੁ ਲੱਗਦੇ ਨੇ ਆਪਾਂ ਨਾਲ ਦੀ ਨਾਲ ਤੋੜ ਕੇ ਸਬਜ਼ੀ ਬਣਾਉਂਦੇ ਰਹਿੰਦੇ ਹਾਂ ਜੀ। ਪੰਜ ਛੇ ਕੁ ਕੱਲ੍ਹ ਤੋੜੇ ਸੀਗੇ, ਉਹਨਾਂ ਦੀ ਸਬਜ਼ੀ ਬਣਾ ਲਈ ਸੀ, ਅਤੇ ਪੰਜ ਛੇ ਕੁ ਅੱਜ ਤੋੜੇ ਨੇ, ਆਪਾਂ ਇਹਨਾਂ ਦੀ ਸਬਜ਼ੀ ਬਣਾ ਲਾਂਗੇ ਜੀ। ਆਪਾਂ ਸਬਜ਼ੀ ਬਸ ਉਨੀ ਕੁ ਬਣਾਉਂਦੇ ਹੁੰਦੇ ਹਾਂ ਜਿੰਨੀ ਕੁ ਖਾ ਲਈਏ ਜੀ, ਤਾਜ਼ੀ ਤਾਜ਼ੀ।
ਐਂ ਹੁੰਦਾ ਵੀ ਇੱਕ ਦੋ ਦਿਨ ਨੂੰ ਫੇਰ ਲੱਗੇ ਆਉਣਗੇ, ਫੇਰ ਬਣਾ ਲਾਂਗੇ। ਹਾਂਜੀ, ਕਰੇਲੇ ਆਪਾਂ ਨੇ ਤਲ ਕੇ ਇੱਕ ਪਲੇਟ ਦੇ ਵਿੱਚ ਕੱਢ ਲਏ ਜੀ। ਉਸੇ ਤੇਲ ਦੇ ਵਿੱਚ ਆਪਾਂ ਪਾ ਲਏ ਪਿਆਜ਼। ਪਿਆਜ਼ਾਂ ਦਾ ਵੀ ਆਪਾਂ ਹਲਕਾ ਜਿਹਾ ਲਾਈਟ ਕਲਰ ਜਿਹਾ ਇਹਨਾਂ ਦਾ ਚੇਂਜ ਕਰ ਲਾਂਗੇ। ਫਿਰ ਆਪਾਂ ਇਹਦੇ ਵਿੱਚ ਪਾ ਦਾਂਗੇ ਕਰੇਲੇ। ਜੇ ਆਪਾਂ ਨਾ ਤਲਨੇ ਹੋਣ ਤਾਂ ਆਪਾਂ ਜੀ ਇਸੇ ਤਰ੍ਹਾਂ ਵੀ ਬਣਾ ਸਕਦੇ ਹਾਂ। ਕਈ ਵਾਰ ਆਪਾਂ ਉਸ ਤਰ੍ਹਾਂ ਵੀ ਬਣਾ ਲੈਂਦੇ ਵੀ ਪਹਿਲਾਂ ਤੇਲ ਪਾ ਕੇ ਪਿਆਜ਼ਾਂ ਨੂੰ ਪਕਾ ਲਓ ਥੋੜ੍ਹੇ ਜਿਹੇ, ਬਸ ਜਦੋਂ ਹੋ ਜਾਵੇ ਪਿਆਜ਼ਾਂ ਦਾ ਕਲਰ ਚੇਂਜ, ਫਿਰ ਵਿੱਚ ਪਾ ਦਿਓ ਕਰੇਲੇ, ਜਿਵੇਂ ਆਪਾਂ ਭਿੰਡੀਆਂ ਦੀ ਸਬਜ਼ੀ ਬਣਾਉਂਦੇ ਹੁੰਦੇ। ਜਦੋਂ ਆਪਾਂ ਇਸ ਤਰ੍ਹਾਂ ਤਲ ਕੇ ਬਣਾ ਲੈਂਦੇ ਹਾਂ, ਫਿਰ ਜਿਹੜੇ ਕਰੇਲੇ ਨੇ ਬਿਲਕੁਲ ਵੀ ਕੌੜੇ ਨਹੀਂ ਬਣਦੇ ਹੈਗੇ। ਆਪਾਂ ਤਾਂ ਜੀ ਕੌੜੇ ਕੂੜੇ ਵੀ ਖਾ ਲੈਂਦੇ ਹਾਂ, ਪਰ ਕਈ ਵਾਰ ਬੱਚੇ ਨਹੀਂ ਖਾਂਦੇ ਹੈਗੇ ਕੌੜੇ, ਉਹਦੇ ਕਰਕੇ ਫਿਰ ਆਪਾਂ ਬਣਾ ਲੈਂਦੇ ਹਾਂ ਤਲ ਕੇ। ਮਸਾਲਾ ਜੀ ਆਪਾਂ ਨੇ ਢੱਕਤਾ, ਦੋ ਕੁ ਮਿੰਟ ਆਪਾਂ ਗੈਸ ਨੂੰ ਸਿਮ ਕਰ ਦਿੰਦੇ। ਗੈਸ ਆਪਣੇ ਸਿਮ ਕਰਤਾ, ਢੱਕ ਕੇ ਪਕਾਵਾਂਗੇ। ਹਾਂਜੀ, ਪਿਆਜ਼ ਆਪਣੇ ਹੋ ਗਏ ਲਾਈਟ ਬਰਾਊਨ ਜੀ। ਹੁਣ ਆਪਾਂ ਇਹਦੇ ਵਿੱਚ ਜਿਹੜੇ ਨੋਰਮਲ ਹੁੰਦੇ ਨੇ ਨਮਕ ਮਿਰਚ ਮਸਾਲੇ ਜੀ, ਉਹ ਪਾ ਦਾਂਗੇ। ਗੈਸ ਆਪਾਂ ਨੇ ਬਿਲਕੁਲ ਸਿਮ ਤੇ ਕਰਤਾ। ਆਪਾਂ ਪਾ ਦਾਂਗੇ ਜੀ ਹਲਦੀ, ਮਿਰਚ ਆਪਾਂ ਥੋੜ੍ਹੀ ਓ ਪਾਵਾਂਗੇ, ਕੌੜੀ ਬਹੁਤ ਆ, ਸਬਜ਼ੀ ਵੀ ਆਪਣੀ ਥੋੜ੍ਹੀ ਹੈ। ਨਮਕ ਪਾ ਦਾਂਗੇ ਥੋੜ੍ਹਾ ਜਿਹਾ, ਪਾ ਦਾਂਗੇ ਆਪਾਂ ਗਰਮ ਮਸਾਲਾ, ਥੋੜ੍ਹਾ ਜਿਹਾ ਧਨੀਆ ਪਾਊਡਰ ਪਾਵਾਂਗੇ, ਥੋੜ੍ਹਾ ਜਿਹਾ ਪਾ ਦਾਂਗੇ ਜੀ ਧਨੀਆ ਪਾਊਡਰ, ਛੋਟਾ ਇੱਕ ਚਮਚੇ ਪਾਇਆ ਆਪਾਂ ਨੇ। ਮਿਰਚ ਆਪਣੀ ਘਰ ਦੀ ਹੋਈ ਹੈ ਜੀ, ਕੌੜੀ ਬਹੁਤ ਆ, ਸਬਜ਼ੀ ਥੋੜ੍ਹੀ ਕਰਕੇ ਮੈਂ ਥੋੜ੍ਹੀ ਓ ਪਾਈ ਹੈ। ਹੁਣ ਆਪਾਂ ਇਹਦੇ ਵਿੱਚ ਕਰੇਲੇ ਪਾ ਦਾਂਗੇ ਜਿਹੜੇ ਰੱਖੇ ਹੋਏ ਨੇ ਆਪਣੇ ਤਲ ਕੇ। ਪਲੇਟ ਨੂੰ ਸਾਰੇ ਪਾਉਣੇ। ਢੱਕ ਕੇ ਬਸ ਆਪਾਂ ਦੋ ਕੁ ਮਿੰਟ ਹੀ ਪਕਾਵਾਂਗੇ, ਕਿਉਂਕਿ ਆਪਣੇ ਕਰੇਲੇ ਵੀ ਪਹਿਲਾਂ ਫਰਾਈ ਕੀਤੇ ਹੋਏ ਨੇ। ਬਸ ਦੋ ਕੁ ਮਿੰਟ ਆਪਾਂ ਨੇ ਨਮਕ ਮਿਰਚ ਮਸਾਲੇ ਹੀ ਪਕਾਉਣੇ ਨੇ। ਹਾਂਜੀ, ਆਪਣੀ ਸਬਜ਼ੀ ਬਣ ਕੇ ਤਿਆਰ ਹੈ ਜੀ। ਆਪਾਂ ਇਹਨੂੰ ਇੱਕ ਡੱਬੇ ਦੇ ਵਿੱਚ ਪਾ ਲਾਂਗੇ। ਹਾਂਜੀ, ਆਪਣੀ ਜੀ ਪਿਆਜ਼ਾਂ ਤੇ ਕਰੇਲਿਆਂ ਦੀ ਸਬਜ਼ੀ ਬਣ ਕੇ ਤਿਆਰ ਹੈ ਜੀ। ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।